ਅੱਜ ਸਮਾਣਾ ਵਿਖੇ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਵੱਲੋਂ ਹੋਣਹਾਰ ਸਮਾਜ ਸੇਵਿਕਾ ਪੂਜਾ ਗਰਗ ਨੂੰ ਬਲਾਕ ਮਹਿਲਾ ਕਾਂਗਰਸ ਸਮਾਣਾ ਦਾ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਗਿਆ। ਪੂਜਾ ਗਰਗ ਨੂੰ ਇਹ ਨਿਯੁਕਤੀ ਪੱਤਰ ਗੁਰਸ਼ਰਨ ਕੌਰ ਰੰਧਾਵਾ ਵੱਲੋਂ ਕੌਂਸਲਰ ਟਿੰਕਾ ਗਾਜੇਵਾਸੀਆ ਦੇ ਦਫ਼ਤਰ ਵਿਖੇ ਜ਼ਿਲ੍ਹਾ ਪ੍ਰਧਾਨ ਰੁਪਿੰਦਰ ਕੌਰ ਕੌਰਜੀਵਾਲਾ ਦੇ ਸਮੇਤ ਮਹਿਲਾਵਾਂ ਦੇ ਵੱਡੇ ਇਕੱਠ ਵਿੱਚ ਦਿੱਤਾ ਗਿਆ। ਇਸ ਮੌਕੇ ਤੇ ਗੁਰਸ਼ਰਨ ਕੌਰ ਰੰਧਾਵਾ ਨੇ ਕਿਹਾ ਕਿ ਪੰਜਾਬ ਦੀ ਜਨਤਾ ਅਤੇ ਨਾਰੀ ਸ਼ਕਤੀ ਆਮ ਆਦਮੀ ਪਾਰਟੀ ਅਤੇ ਭਾਜਪਾ ਦੀਆਂ ਨੀਤੀਆਂ ਤੋਂ ਪਰੇਸ਼ਾਨ ਹੈ ਅਤੇ ਹੁਣ ਉਹ ਕਾਂਗਰਸ ਨੂੰ ਸੱਤਾ ਦੇ ਵਿੱਚ ਲਿਆਉਣਾ ਚਾਹੁੰਦੀ ਹੈ। ਉਹਨਾਂ ਆਖਿਆ ਕਿ ਅੱਜ ਪੰਜਾਬ ਭਰ ਦੇ ਵਿੱਚ ਮਹਿਲਾ ਕਾਂਗਰਸ ਦੇ ਵੱਲੋਂ ਜਿੱਥੇ ਵੀ ਇਕੱਠ ਕੀਤੇ ਜਾਂਦੇ ਨੇ, ਮਹਿਲਾਵਾਂ ਦਾ ਬਹੁਤ ਵੱਡਾ ਸਾਥ ਮਿਲਦਾ ਹੈ। ਉਹਨਾਂ ਕਿਹਾ ਕਿ ਪੰਜਾਬ ਦੀਆਂ ਮਹਿਲਾਵਾਂ ਅੱਜ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਲਈ ਨਸ਼ਿਆਂ ਅਤੇ ਗੈਂਗਸਟਰਵਾਦ ਦਾ ਖਾਤਮਾ ਚਾਹੁੰਦੀਆਂ ਨੇ, ਜਿਸ ਨੂੰ ਕਿ ਪੰਜਾਬ ਸਰਕਾਰ ਕਾਬੂ ਨਹੀਂ ਕਰ ਸਕੀ। ਆਰੋਪ ਲਗਾਏ ਨੇ ਕਿ ਇਹਨਾਂ ਦੇ ਮੰਤਰੀਆਂ ਅਤੇ ਲੀਡਰਾਂ ਦਾ ਧਿਆਨ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵੱਲ ਨਹੀਂ, ਸਗੋਂ ਆਪਣੀਆਂ ਤਿਜੋਰੀਆਂ ਭਰਨ ਦੇ ਵੱਲ ਹੈ। ਇਸ ਮੌਕੇ ਤੇ ਸਮੂਹ ਵਰਕਰਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣ ਦਾ ਵੀ ਪ੍ਰਣ ਲਿਆ ਅਤੇ ਅੱਜ ਦੇ ਇਕੱਠ ਦੇ ਵਿੱਚ ਕੌਂਸਲਰ ਟਿੰਕਾ ਗਾਜੇਵਾਸੀਆ, ਵਿਜੇ ਅਗਰਵਾਲ, ਰਜਿੰਦਰ ਵਿੱਕੀ, ਅਨੂ ਸਿੰਗਲਾ, ਕਰਮਜੀਤ ਕਰਮਾ, ਸਿਮਰਦੀਪ ਕੌਰ, ਨਵੀਨ ਸਿੰਗਲਾ, ਸ਼ਿਵਜੀ ਸ਼ਰਮਾ, ਗੋਲਡੀ ਬਮਨਾ ਫਰਾਂਸ, ਵਿਪਨ ਬਾਂਸਲ, ਨਰਿੰਦਰ ਬਾਕਸਰ, ਗੁਰਪ੍ਰੀਤ ਬੈਦਵਾਨ ਅਤੇ ਪ੍ਰਭਪਿੰਦਰ ਆਦਿ ਵੀ ਹਾਜ਼ਰ ਰਹੇ।
ਕੀ ਅਹੁਦੇਦਾਰੀ ਕੀਤੀ ਗਈ ਹੈ?
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ, ਅਸੀਂ ਆਪਣੀ ਭੈਣ ਪੂਜਾ ਗਰਗ ਜੀ ਨੂੰ ਸਮਾਣਾ ਬਲਾਕ ਪ੍ਰੈਜ਼ੀਡੈਂਟ ਸਿਟੀ ਦਾ ਜਿਹੜਾ ਅਹੁਦਾ ਹੈ, ਉਹ ਅੱਜ ਦਿੱਤਾ ਹੈ। ਅੱਜ ਇਹਨਾਂ ਦੀ ਪ੍ਰੋਪਰ ਅਫੀਸ਼ੀਅਲ ਜਿਹੜੀ ਹੈਗੀ ਅਨਾਉਂਸਮੈਂਟ, ਅਪਾਇੰਟਮੈਂਟ ਹੋਈ ਹੈ। ਮੈਂ ਆਪਣੀ ਸਾਰੀਆਂ ਭੈਣਾਂ ਨੂੰ, ਪੂਜਾ ਜੀ ਨੂੰ ਤਾਂ ਦਿੰਨੀ ਆ ਵਧਾਈ, ਜਿੱਥੇ ਸਾਰੀਆਂ ਭੈਣਾਂ ਨੂੰ ਵਧਾਈ ਦਿੰਨੀ ਆ, ਉੱਥੇ ਕਾਂਗਰਸ ਪਾਰਟੀ ਨੂੰ ਅੱਜ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ ਕਿ ਉਹਨਾਂ ਨੇ ਇੱਕ ਸਾਡੀ ਬਹੁਤ ਹੀ ਮਿਹਨਤੀ ਜੁਝਾਰੂ ਭੈਣ ਨੂੰ ਅੱਜ ਇਹ ਮੌਕਾ ਦਿੱਤਾ ਅੱਗੇ ਵਧਣ ਦਾ। ਔਰ ਪੂਰੀ ਆਸ ਤੇ ਉਮੀਦ ਦੇ ਨਾਲ ਅੱਜ ਤੁਹਾਡੇ ਸਾਹਮਣੇ ਖੜੀ ਹੋ ਕੇ ਗੱਲ ਕਰ ਰਹੀ ਹਾਂ ਕਿ ਮੈਨੂੰ ਪੂਰੀ ਉਮੀਦ ਹੈ ਸਾਡੀ ਭੈਣ ਕਾਂਗਰਸ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਲਈ ਕੋਈ ਕਸਰ ਨਹੀਂ ਛੱਡਣਗੇ। ਜੋ ਵੀ ਸਾਡੀ ਭੈਣਾਂ ਦੀਆਂ ਸਮੱਸਿਆਵਾਂ ਜਾਂ ਜੋ ਵੀ ਸਾਡੀ ਕਾਂਗਰਸ ਪਾਰਟੀ ਦਾ ਸੰਦੇਸ਼ ਹੈ, ਉਹ ਇਹ ਜ਼ਰੂਰ ਪੂਰਨ ਤੌਰ ਤੇ ਪੂਰਾ ਕਰਨਗੇ। ਨਾਲ ਹੀ ਮੈਂ ਪਿੱਛੇ ਜੇ ਇੱਕ ਨਵੀਂ ਅਪਾਇੰਟਮੈਂਟ ਸਾਡੇ ਜ਼ਿਲ੍ਹਾ ਪਟਿਆਲਾ ਦੀ ਦਿਹਾਤੀ ਦੀ ਪ੍ਰਧਾਨ ਦੀ ਕੀਤੀ ਹੈ। ਉਹਨਾਂ ਦੇ ਮਦਰ ਇਨ ਲਾਅ, ਜੋ ਕਿ ਬਹੁਤ ਪੁਰਾਣੇ ਮਹਿਲਾ ਕਾਂਗਰਸ 'ਚ ਕੰਮ ਕਰ ਰਹੇ ਨੇ, ਮੇਰੇ ਨਾਲ ਹੈ। ਅੱਜ ਕੋਈ ਜ਼ਰੂਰੀ ਉਹਨਾਂ ਦੀ ਇੰਟਰਵਿਊ ਸੀ, ਉਹ ਆ ਨਹੀਂ ਸਕੇ, ਇਸ ਕਰਕੇ ਮੈਂ ਉਹਨਾਂ ਦੀ ਵੀ ਹਾਜ਼ਰੀ ਲਵਾਉਣੀ ਹਾਂ ਤੇ ਆਪਣੀ ਸਾਰੇ ਸੀਨੀਅਰ ਟੀਮ ਦੇ ਵਿੱਚ ਸਿਮਰਜੀਤ ਕੌਰ ਜੀ, ਭੁਪਿੰਦਰ ਕੌਰ ਜੀ, ਸਭ ਦਾ ਧੰਨਵਾਦ ਕਰਦੀ ਹਾਂ। ਨੂੰ ਦਿੱਤੀ ਹੈ ਜੀ। ਹੁਣ ਜੋ ਸਾਡਾ ਇਹ ਸੰਗਠਨ ਦਾ ਜੋ ਅੱਗੇ ਢਾਂਚਾ ਹੈ ਬਲਾਕ ਦਾ, ਉਹ ਇਹ ਤਿਆਰ ਕਰਨਗੇ, ਉਹਨੂੰ ਮੈਂ ਅਪਰੂਵਲ ਦਊਂਗੀ। ਅਸੀਂ ਆਪਣੇ ਅਲਕਾ ਲਾਂਬਾ ਜੀ ਤੱਕ ਉਹ ਅਪਰੂਵਲ ਲਈ ਭੇਜਾਂਗੇ।
ਦੇਖੋ
ਬੋਲੋ।
ਕਿ ਦੇਖੋ, ਇਹ ਤਾਂ ਸਾਰੇ ਦੇ ਸੰਯੋਗ ਨਾਲ ਹੀ ਚੱਲੇਗਾ।
ਬੋਲੋ।
ਦੇਖੋ, ਮੈਂ ਧੰਨਵਾਦ ਦਿੰਦੀ ਆ ਕਾਂਗਰਸ ਦੇ ਮਹਿਲਾ ਪ੍ਰਮੁੱਖ ਨੂੰ ਤੇ ਸਾਰੇ ਆਪਣੇ ਜਿੰਨੇ ਭੈਣ ਭਰਾ ਆ ਸਭ ਨੂੰ, ਤੇ ਬਾਕੀ ਜਿੰਨੀ ਮੇਰੇ ਕੋਲ ਹੋਏਗੀ ਉਨੀ ਕਰਾਂਗੀ ਜੀ।
ਖੁਸ਼ੀ ਵਾਲਾ ਦਿਨ ਹੈ। ਅੱਜ ਮੇਰੇ ਵਾਰਡ ਨੰਬਰ ਦਸ ਦੇ ਵਿੱਚ ਇੱਕ ਮਹਿਲਾ ਜਿਹੜੀ ਹੈਗੇ ਨੇ ਆਪਣੇ ਉਹ ਲੇਡੀਜ਼ ਹੈ, ਉਹ ਕਾਂਗਰਸ ਪਾਰਟੀ ਨਾਲ ਸਾਡੇ ਜੁੜੇ ਨੇ, ਇਹਨਾਂ ਨੂੰ ਅਸੀਂ ਮਹਿਲਾ ਮੰਡਲ ਦਾ ਪ੍ਰਧਾਨ ਬਣਾਇਆ ਹੈ। ਤੋ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਦਾ ਧੰਨਵਾਦ ਕਰਦੇ ਹਾਂ ਤੇ ਉਧਰ ਮੈਡਮ ਅਲਕਾ ਲਾਂਬਾ ਜੀ ਦਾ ਧੰਨਵਾਦ ਕਰਦੇ ਹਾਂ, ਜਿਹਨੇ ਸਾਡੀ ਹਾਈ ਕਮਾਨ ਨੇ ਸਾਡੀ ਉੱਪਰ ਤੱਕ ਜਿਹੜੀ ਆਵਾਜ਼ ਹੈ ਉਹ ਨੀਚੇ ਤੱਕ ਪਹੁੰਚਾਈ ਹੈ ਵੀ ਹਾਂ, ਮਹਿਲਾ ਉਹਦੇ ਜ਼ਰੂਰਤ ਹੈ ਸਮਾਣੇ ਦੇ ਵਿੱਚ। ਦੇਖੋ, ਕੰਮ ਕਾਰਾਂ ਦੇ ਬਹੁਤ ਹੁੰਦੇ ਨੇ। ਮੈਂ ਇੱਕ ਹੱਥ ਬੰਨ੍ਹ ਕੇ ਬੇ- ਬੇਨਤੀ ਕਰਦਾ ਸਾਰੀਆਂ ਮੇਰੀਆਂ ਭੈਣਾਂ ਨੂੰ ਵੀ ਘਰਾਂ ਦੇ ਕੰਮ ਤਾਂ ਬਹੁਤ ਕਰਦੇ ਆਪਾਂ, ਵੀ ਥੋੜ੍ਹਾ ਮੋਟਾ ਸਮਾਜ ਸੇਵਾ ਦੇ ਵਿੱਚ ਆਪਣਾ ਬਾਹਰ ਅੱਗੇ ਯੋਗਦਾਨ ਦੇਣ। ਆਉਣ ਵਾਲੀ ਸਰਕਾਰ, ਤੁਹਾਨੂੰ ਪਤਾ, ਡੇਢ ਸਾਲ ਬਾਅਦ ਸਾਡੀ ਕਾਂਗਰਸ ਪਾਰਟੀ ਸਰਕਾਰ ਬਣਨ ਜਾ ਰਹੀ ਹੈ ਤੇ ਵੱਧ ਤੋਂ ਵੱਧ ਮੈਂ ਬੇਨਤੀ ਕਰਦਾ ਸਾਡੇ ਨੌਜਵਾਨਾਂ ਨੂੰ, ਸਾਡੇ ਭੈਣ ਭਰਾਵਾਂ ਨੂੰ, ਕਾਂਗਰਸ ਪਾਰਟੀ ਨਾਲ ਵੱਧ ਤੋਂ ਵੱਧ ਅੱਗੇ ਜੁੜਨ। ਤੇ ਮੈਂ ਇੱਕ ਵਾਰ ਸਾਡੀ ਭੈਣ ਨੂੰ ਪ੍ਰਧਾਨ ਬਣਿਆ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਤੇ ਮੈਂ ਤੋਂ ਆਸ ਵੀ ਕਰਦਾ ਵੀ ਇਹ ਅੱਗੇ ਤੋਂ ਅੱਗੇ ਸਾਡੀ ਪਾਰਟੀ ਨਾਲ ਅੱਗੇ ਜਿਹੜਾ ਸਾਡਾ ਅ, ਜਿਹੜਾ ਗ- ਗ੍ਰਾਫ ਹੈ ਸਾਡਾ ਵਧਾਉਣਗੇ ਤੇ ਵੱਧ ਤੋਂ ਮਿਹਨਤ ਕਰਕੇ ਸਾਡਾ ਨਾਮ ਉੱਚਾ ਕਰਨਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।